Babushahi Times ਸਭ ਦਾ ਸਵਾਗਤ ਹੈ। ਪੰਜਾਬ ਦੇ ਸੀਐਮ Bhagwant Mann ਪਿਛਲੇ ਦਿਨੀ ਹਸਪਤਾਲ ਦਾਖਲ ਰਹੇ, ਮੋਹਾਲੀ ਫੋਰਟਿਸ ਦਾਖਲ ਰਹੇ। ਉਹਨਾਂ ਦੀ ਸਿਹਤ ਵਿਗੜੀ ਸੀ, ਤਿੰਨ ਚਾਰ ਦਿਨ ਉਹਨਾਂ ਨੂੰ ਹਸਪੀਟਲ ਰਹਿਣਾ ਪਿਆ। ਬੇਸ਼ੱਕ ਅੱਜ ਉਹਨਾਂ ਨੂੰ ਛੁੱਟੀ ਮਿਲ ਗਈ ਹਸਪਤਾਲ ਚੋਂ, ਪਰ ਉਹਨਾਂ ਦੇ ਡਾਇਗਨੋਸ ਜਿਹੜਾ ਹੋਇਆ ਉਹਦੇ ਵਿੱਚ ਇੱਕ ਜਿਹੜੀ ਬਿਮਾਰੀ ਡਾਇਗਨੋਸ ਕੀ ਸੀ, ਉਹਨਾਂ ਦੀ ਸਮੱਸਿਆ ਕੀ ਸੀ, ਫਿਜ਼ੀਕਲ ਪ੍ਰੋਬਲਮ ਕੀ ਸੀ ਉਹਨਾਂ ਨੂੰ, ਉਹ ਜਿਹੜਾ ਡਾਇਗਨੋਸ ਹੋਇਆ ਉਹ ਉਹਦੇ ਬਾਰੇ ਕਾਫੀ ਚਰਚਾ ਹੋ ਰਹੀ ਹੈ। ਤੇ ਇਹ ਮੰਨਿਆ ਜਾ ਰਿਹਾ ਹੈ ਕਿ ਜਿਹੜੀ ਬਿਮਾਰੀ ਜਿਹੜੀ ਉਹਦੇ ਟੈਸਟ ਦੇ ਵਿੱਚੋਂ ਲੋਕੇਟ ਹੋਈ ਕਿ ਜਿਹੜੀ ਉਹਨਾਂ ਨੂੰ ਟਿਪੀਕਲ ਬਿਮਾਰੀ ਸੀ Leptospirosis, ਉਹ ਕਾਫੀ ਉਹਦੀਆਂ ਮਤਲਬ ਸੀਰੀਅਸ ਇੰਪਲੀਕੇਸ਼ਨਸ ਹੈਗੀਆਂ ਨੇ ਜੇ ਟ੍ਰੀਟਮੈਂਟ ਨਾ ਕੀਤਾ ਜਾਵੇ ਇਸ ਤਰ੍ਹਾਂ ਦੀ। ਤੇ ਕਿਉਰਿਓਸਿਟੀ ਹੋਏਗੀ ਕੁਦਰਤੀ ਤੌਰ ਤੇ, ਉਤਸੁਕਤਾ ਵੀ, ਉਹ ਕੀ ਬਿਮਾਰੀ ਹੈ, ਕਿਉਂ ਹੁੰਦੀ ਹੈ, ਕੀ ਕਾਰਨ ਨੇ, ਇਲਾਜ ਕੀ ਹੈ, ਤੇ ਫਿਰ ਅੱਗੇ ਨੂੰ ਉਹਦਾ ਬਚਾਅ ਕੀ ਹੈ, ਜਾਂ ਜਿਹਨੂੰ ਇੱਕ ਵਾਰੀ ਹੋ ਜੇ ਤਾਂ ਫਿਰ ਉਦੋਂ ਕੋਈ ਉਹਦੇ ਆਫਟਰ ਇਫੈਕਟਸ ਵੀ ਹੈਗੇ ਨੇ। ਇਹ ਸਾਰੇ ਸਵਾਲ ਕੁਦਰਤੀ ਤੌਰ ਤੇ ਉੱਠਣੇ ਜ਼ਰੂਰੀ ਹੈ, ਕਿਉਂਕਿ ਸੀਐਮ punjab Bhagwant Mann ਹਾਲਾਂਕਿ ਉਹ ਠੀਕ ਠਾਕ ਸਿਹਤਯਾਬ ਹੋ ਗਏ ਨੇ ਤੇ ਉਹ ਅੱਜ ਘਰ ਵੀ ਪਹੁੰਚ ਗਏ ਨੇ, ਛੁੱਟੀ ਮਿਲ ਗਈ ਉਹਨਾਂ ਨੂੰ। ਤੇ ਇਸ ਮਸਲੇ ਤੇ ਅਸੀਂ ਗੱਲਬਾਤ ਕਰਾਂਗੇ ਡਾਕਟਰ ਹਰਸ਼ਿੰਦਰ ਕੌਰ ਨਾਲ, ਜਿਹੜੇ ਬਹੁਤ ਹੀ ਐਕਸਪਰਟ ਡਾਕਟਰ ਤਾਂ ਹੈਗੇ ਹੀ ਹੈਗੇ, ਪੇਸ਼ਾ ਇਹਨਾਂ ਦਾ, ਤੇ ਸੋਸ਼ਲ ਸਾਇੰਟਿਸਟ ਵੀ ਨੇ, ਜਿਹੜੇ ਬਹੁਤ ਹੀ ਅੱਛੇ ਵਕਤਾ ਵੀ ਨੇ। ਤੇ ਉਹਨਾਂ ਤੋਂ ਜਾਣਾਂਗੇ ਇਸ ਬਾਰੇ, ਕਿਉਂਕਿ ਉਹਨਾਂ ਦੀ ਮਾਹਰ ਓਪੀਨੀਅਨ ਵੀ ਤੇ ਨਾਲ ਕਿਉਂਕਿ ਉਹ ਸੋਸ਼ਲ ਤੇ ਪੋਲੀਟੀਕਲ ਐਨਾਲਿਸਟ ਵੀ ਹੈਗੇ ਨੇ ਉਹ। ਸਵਾਗਤ ਹੈ ਜੀ ਹਰਸ਼ਿੰਦਰ ਕੌਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੇ ਜਿੰਨੇ ਵੀ ਤੁਹਾਡੇ ਰਾਹੀਂ ਵੇਖ ਸੁਣ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਮੈਂ ਤਾਂ ਪਹਿਲੀ ਵਾਰੀ ਨਾਂ ਸੁਣਿਆ ਜਦੋਂ ਕੱਲ ਡਾਕਟਰ ਜੈਸਵਾਲ ਦੀ ਜਦੋਂ ਬੁਲੇਟਿਨ ਆਇਆ ਫੋਰਟਿਸ ਦਾ, ਉਦੋਂ ਉਹ ਆਈ ਬੁਲੇਟਿਨ ਦੇ ਵਿੱਚ ਅੰਦਰ ਸੀ ਉਹਦਾ ਜ਼ਿਕਰ ਕਿ ਡਾਇਗਨੋਜ਼ ਇਹ ਹੋਇਆ। ਉਦੋਂ ਵੀ ਨਹੀਂ ਆਪਾਂ ਨੂੰ ਇੰਨੀ ਸੀਰੀਅਸਨੈਸ ਜਾਂ ਆਪਾਂ ਨੂੰ ਇੰਨਾ ਇਹਦਾ ਪਤਾ ਨਹੀਂ ਸੀ। ਉਸ ਤੋਂ ਬਾਅਦ ਬਾਈ ਚਾਂਸ ਮੇਰੀ ਇੱਕ ਡਾਕਟਰ ਨਾਲ ਗੱਲ ਹੋ ਗਈ ਕਿਸੇ ਨਾਲ, ਫੋਰਟਿਸ ਹਸਪਤਾਲ ਦੇ ਡਾਕਟਰ ਨਾਲ, ਤੇ ਉਹ ਕਹਿਣ ਲੱਗਿਆ ਵੀ ਇਹ ਤੁਹਾਨੂੰ ਪਤਾ ਵੀ ਆਹ ਡਾਇਗਨੋਸ ਇਹ, ਤੇ ਮੈਂ ਕਿਹਾ ਨਹੀਂ ਵੀ ਮੈਨੂੰ ਨਹੀਂ। ਕਹਿੰਦਾ ਇਹ ਜਿਹੜਾ ਇਹ ਡਾਇਗਨੋਸ ਕੀਤਾ ਨਾ, ਇਹ ਜੇ ਨਾ ਧਿਆਨ ਦਿੱਤਾ ਜਾਵੇ, ਨਾ ਟਰੀਟ ਟਰੀਟ ਕੀਤਾ ਜਾਵੇ ਮੌਕੇ ਤੇ, ਤਾਂ ਇਹ ਬਹੁਤ ਸੀਰੀਅਸ ਇਹਦੀਆਂ ਰਿਪਰਕਸ਼ਨਸ ਹੁੰਦੇ, ਇੰਪਲੀਕੇਸ਼ਨ ਹੁੰਦੀਆਂ। ਤੇ ਮੈਂ ਕਿਹਾ ਅੱਛਾ। ਉਹ ਕਹਿੰਦੇ ਵੀ ਬਹੁਤ ਟਾਈਮਲੀ ਉਹ ਲੈ ਆਏ, ਹਸਪੀਟਲ ਆ ਗਏ ਤੇ ਡਿਲੇ ਨਹੀਂ ਕੀਤੀ, ਜਾਂ ਮਤਲਬ ਐਂ ਕਹ ਲਓ ਵੀ ਉਹ ਮੌਕੇ ਤੇ ਆ ਕੇ ਸੰਭਲ ਗਏ, ਮਤਲਬ ਸੰਭਾਲ ਲਿਆ ਗਿਆ, ਇਹ ਉਹਨਾਂ ਦਾ ਕਹਿਣਾ ਸੀ। ਮੈਂ ਕਿਹਾ ਅੱਛਾ ਵੀ, ਤੇ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਵੱਖਰੀ ਕਿਸਮ ਦੀ ਉਹ ਹੈਗੀ ਬਿਮਾਰੀ ਇਹ ਇਹ ਕੋਈ ਉਹਨਾਂ ਨੇ ਇਹ ਵੀ ਕਿਹਾ ਵੀ ਲਿਵਰ ਨਾਲ ਸਿੱਧਾ ਸੰਬੰਧ ਨਹੀਂ ਹੈਗਾ ਕੋਈ ਇਹਦਾ, ਇਹ ਹੋਰ ਕਾਰਨ ਨੇ ਇਹਦੇ। ਤੇ ਮੈਂ ਕਿਹਾ ਚਲੋ ਫਿਰ ਤਾਂ ਸਵਾਲ ਕੁਦਰਤੀ ਤੌਰ ਤੇ ਉੱਠਣੇ ਸੀ। ਤੁਸੀਂ ਦੱਸੋ ਪਹਿਲਾਂ ਤਾਂ ਇਹਨੂੰ ਐਗਜ਼ੈਕਟ ਪ੍ਰੋਨਾਂਸ ਕਿਵੇਂ ਕਰਦੇ ਤੇ ਇਹਨੂੰ ਪੰਜਾਬੀ ਚ ਕੀ ਜੇ ਕਹਿਣਾ ਹੋਵੇ ਤਾਂ ਕੀ ਕਵਾਂਗੇ?
ਦੇਖੋ, ਜਿਵੇਂ ਪਹਿਲਾਂ ਪਲੇਗ ਹੁੰਦੀ ਸੀ ਜੀ, ਪਲੇਗ ਹੋਈ ਸੀ ਜਿਹਨੇ ਤਬਾਹ ਤਬਾਹੀ ਮਚਾਤੀ ਸੀ, ਉਹ ਵੀ ਚੂਹਿਆਂ ਤੋਂ ਹੀ ਹੋਈ ਸੀ। ਤੇ ਉਸੇ ਤਰ੍ਹਾਂ ਹੀ ਇਹ ਚੂਹਿਆਂ ਦੇ ਮਲ ਮੂਤਰ ਤੋਂ, ਬਿੱਲੀਆਂ ਦੇ ਜਾਂ ਫਿਰ ਹੋਰ ਜਾਨਵਰਾਂ ਦੇ, ਜਿਵੇਂ ਭਾਵੇਂ ਡੱਡੂ ਹੋਵੇ, ਭਾਵੇਂ ਛਿਪਕਲੀ ਹੋਵੇ, ਕਿਰਲੀ, ਯਾਨੀ ਇਹ ਅਲੱਗ-ਅਲੱਗ, ਯਾਨੀ ਇਹ ਜਾਨਵਰਾਂ ਤੋਂ ਹੀ ਹੁੰਦੀ ਸਾਡੇ ਅੰਦਰ ਇਹ ਬੈਕਟੀਰੀਆ ਇੱਕ ਕਿਸਮ ਦਾ Leptospirosis ਜਿਹੜਾ ਸਾਡੇ ਸਰੀਰ ਅੰਦਰ ਪਹੁੰਚਦਾ।
ਅੱਛਾ
ਤੇ ਸਾਡੇ ਤੁਸੀਂ ਹੈਰਾਨ ਹੋਗੇ ਕਿ ਆਪਾਂ ਸਾਰੇ ਹੀ ਆਲਮੋਸਟ ਨੱਬੇ ਫੀਸਦ ਤਾਂ ਆਪਾਂ ਨੂੰ ਇਹ ਹੋ ਚੁੱਕੀ ਹੋਈ ਹੈ, ਸਾਡੇ ਅੰਦਰ ਇਹਦੀ ਇਮਿਊਨਿਟੀ ਬਣ ਚੁੱਕੀ, ਕਿਉਂਕਿ ਆਪਾਂ ਜਿਵੇਂ ਭਾਵੇਂ ਉਹ ਖੇਤਾਂ 'ਚ ਕੰਮ ਕਰਦੇ ਉਸ ਪਾਣੀ 'ਚ, ਭਾਵੇਂ ਫਲੱਡਸ ਆਏ ਹੋਣ ਉਸ ਪਾਣੀ 'ਚ, ਜਾਂ ਫਿਰ ਕੋਈ ਵਾਟਰ ਸਪੋਰਟਸ ਕਰਨ ਗਿਆ ਉੱਥੇ, ਜਾਂ ਫਿਰ ਤੁਸੀਂ ਜਦੋਂ ਦੁਕਾਨਾਂ ਤੋਂ ਚੀਜ਼ਾਂ ਖਰੀਦਦੇ ਹੋ, ਜਿਵੇਂ ਕੋਕ ਦੇ ਕੈਨ ਤੁਸੀਂ ਲਏ, ਉਹ ਸਿਰਾ ਪੂੰਝਿਆ ਨਹੀਂ ਤੇ ਉੱਥੇ ਜਿਹੜੇ ਵੀ ਆ ਚੂਹੇ ਮਲ ਮੂਤਰ ਛੱਡ ਜਾਂਦੇ ਨੇ, ਉਹ ਸਿੱਧਾ ਮੂੰਹ 'ਚ ਲੰਘਾ ਜਾਂਦੇ ਆਪਾਂ। ਸੋ ਇਹ ਚੀਜ਼ਾਂ ਆਮ ਜਿਹੀਆਂ ਨੇ ਜਿਹੜੀ ਅਸੀਂ ਮਤਲਬ ਇਹਨੂੰ ਇੱਕ ਕਿਸਮ ਦੀ ਬਿਮਾਰੀ ਇਸ ਕਾਰਨ ਨਹੀਂ ਮੰਨਦੇ ਕਿਉਂਕਿ ਸਾਡੀ ਇਮਿਊਨਿਟੀ ਬਾਡੀ ਦੀ ਇੰਨੀ ਬਣ ਚੁੱਕੀ ਹੈ ਕਿ ਇਹ ਜੇ ਤੁਸੀਂ ਅੱਜ ਦੇ ਦਿਨ ਵੀ ਟੈਸਟ ਕਰਾਓਗੇ ਤਾਂ ਨੱਬੇ ਫੀਸਦ 'ਚ ਪੋਜ਼ਿਟਿਵ ਹੋ ਜਾਏਗਾ। ਤੇ ਬਥੇਰੀ ਵਾਰੇ ਹੁੰਦਾ ਕਿ ਬਿਮਾਰੀ ਥੱਲੇ ਕੋਈ ਹੋਰ ਹੁੰਦੀ ਹੈ, ਉਹਦੇ ਨਾਲ ਇਹਦਾ ਟੈਸਟ ਕਰਾਓਗੇ ਤਾਂ ਇਹ ਪੋਜ਼ਿਟਿਵ ਆ ਜਾਂਦਾ।
ਅੱਛਾ।
ਸੋ ਇਹ ਪਹਿਲਾਂ ਦੀ ਹੋਈ ਬਿਮਾਰੀ ਵੀ ਇਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਂਦੀ ਹੈ, ਅਨਲੈਸ ਕਿ ਤੁਸੀਂ ਉਹਦਾ ਕਲਚਰ ਹੁਣ ਤਾਜ਼ਾ ਜਾਂ ਪੀਸੀਆਰ ਇਹ ਹੁਣ ਟੈਸਟ ਜਿਵੇਂ ਕੀਤਾ ਜਾਏ ਤਾਜ਼ਾ, ਜਿਸ 'ਚ ਪਤਾ ਲੱਗਦਾ ਕਿ ਹੁਣ ਹੋਈ ਹੈ, ਵਰਨਾ ਪੁਰਾਣੀ ਬਿਮਾਰੀ ਤਾਂ ਜਿਵੇਂ ਮੈਂ ਦੱਸਿਆ ਤੁਹਾਨੂੰ ਆਪਾਂ ਸਾਰਿਆਂ ਨੂੰ ਹੀ ਹੋਈ ਹੋਏਗੀ।
ਅੱਛਾ।
ਕਿਉਂਕਿ ਇਹ ਆਮ ਵਾਇਰਲ ਫਲੂ ਵਾਂਗ ਆਉਂਦੀ ਜੇ, ਵੀ ਖੰਘ ਜ਼ੁਕਾਮ ਹੋਇਆ, ਸਰੀਰ 'ਚ ਦਰਦਾਂ ਹੋਈਆਂ, ਆਪਾਂ ਗੋਲੀ ਪੈਰਾਸੀਟਾਮੋਲ ਖਾ ਲਈ, ਕਿਸੇ ਨੇ ਕੋਈ ਐਂਟੀ ਅਲਰਜਿਕ ਖਾ ਲਈ ਤੇ ਆਪਾਂ ਚਾਰ ਪੰਜ ਦਿਨ 'ਚ ਠੀਕ ਹੋ ਜਾਂਦੇ। ਤਾਂ ਇਹ ਨਾਰਮਲ ਉਸ ਤਰੀਕੇ ਆਉਂਦੀ ਜੇ। ਪਰ ਜਿਨ੍ਹਾਂ ਦੇ ਜਿਵੇਂ ਕੋਈ ਕਿਸੇ ਦਾ ਪਹਿਲਾਂ ਲਿਵਰ ਡੈਮੇਜ ਹੋਏ, ਕਿਸੇ ਦੇ ਕਿਡਨੀਜ਼ ਡੈਮੇਜ ਹੋਣ, ਕੋਈ ਇਮਿਊਨੋਸਪ੍ਰੈਸਡ ਹੋਏ, ਕਿਸੇ ਨੂੰ ਕੈਂਸਰ ਹੋਏ, ਯਾਨੀ ਜਿਨ੍ਹਾਂ ਨੂੰ ਕੋਈ ਉਹਨਾਂ ਦੀ ਬਾਡੀ ਆਪਣੀ ਓਨੀ ਤਗੜੀ ਨਾ ਹੋਵੇ ਇਸ ਕਿਸਮ ਦੇ ਬੈਕਟੀਰੀਆ ਨੂੰ ਜਾਣ ਦੀ, ਤਾਂ ਉਹਨਾਂ ਵਿੱਚ ਇਹ ਜ਼ਰੂਰ ਸੀਰੀਅਸ ਹੋ ਜਾਂਦੀ ਹੈ, ਜਿਸ 'ਚ ਅੱਖਾਂ ਦੇ ਅੰਦਰਲੀ ਲਾਲੀ ਹੋ ਸਕਦੀ ਹੈ, ਗੁਰਦੇ ਫੇਲ ਹੋ ਸਕਦੇ ਨੇ, ਤੁਹਾਡਾ ਜਿਗਰ ਜਵਾਬ ਦੇ ਸਕਦਾ, ਪੀਲੀਆ ਤਗੜਾ ਹੋ ਜਾਂਦਾ, ਫਿਰ ਇਹਦੇ ਵਿੱਚ ਤੁਹਾਡੇ ਕਈ ਵਾਰ ਦਿਮਾਗ ਦੀ ਸੋਜ਼ਿਸ਼ ਹੋ ਜਾਂਦੀ ਜੇ। ਸੋ ਉਹਨਾਂ ਕੇਸਿਸ ਵਿੱਚ ਇਹ ਕਾਫੀ ਸੀਰੀਅਸ ਅਸੀਂ ਗਿਣਦੇ ਹਾਂ, ਜਿਹਦੇ ਵਿੱਚ ਲਗਭਗ ਕਹਿ ਲਓ ਕਿ ਤੀਹ ਚਾਲੀ ਫੀਸਦ ਦੀ ਮੌਤ ਤੱਕ ਹੋ ਸਕਦੀ ਹੈ ਜਦੋਂ ਉਸ ਬਿਮਾਰੀ ਨਾਲ ਜੂਝਦਿਆਂ ਦੇ ਵਿੱਚ ਜੇ ਇਹਦੀ ਟਰੀਟਮੈਂਟ ਨਾ ਕੀਤੀ ਜਾਵੇ। ਸੋ ਇਹ ਸਭ ਤੋਂ ਇੰਪੋਰਟੈਂਟ ਹੁੰਦਾ ਜੇ ਡਾਇਗਨੋਸ। ਤੁਸੀਂ ਬਿਲਕੁਲ ਜੋ ਸ਼ੁਰੂਆਤੀ ਗੱਲ ਕੀਤੀ, ਬਿਲਕੁਲ ਸੌ ਫੀਸਦ ਸਹੀ ਹੈ ਕਿ ਸਾਡੀਆਂ ਬਹੁਤੀਆਂ ਮੌਤਾਂ ਹੀ ਤਾਂ ਹੁੰਦੀਆਂ ਕਿ ਅਸੀਂ ਲੱਭ ਹੀ ਨਹੀਂ ਸਕਦੇ।
ਹੂੰ
ਬਹੁਤੀ ਵਾਰ ਲੋਕ ਪਹੁੰਚਦੇ ਹੀ ਨਹੀਂ, ਕਿਉਂਕਿ ਉਹ ਪਹੁੰਚਦੇ ਹੀ ਕਹਿੰਦੇ ਜੀ ਖੰਘ ਜ਼ੁਕਾਮ ਸੀ, ਅਸੀਂ ਆਪੇ ਇਲਾਜ ਕਰ ਲਿਆ, ਬਸ ਹੋ ਗਿਆ ਠੀਕ। ਉਦੋਂ ਹੀ ਪਤਾ ਲੱਗਦਾ ਜਦੋਂ ਫਿਰ ਉਹ ਸੈਕਿੰਡ ਸਟੇਜ ਵੱਲ ਨੂੰ ਤੁਰਦੀ ਹੈ ਕਿ ਹੁਣ ਤਾਂ ਜੀ ਗੁਰਦਾ ਜਵਾਬ ਦੇ ਗਿਆ, ਜਾਂ ਹੁਣ ਫੇਫੜੇ ਗਏ, ਜਾਂ ਦਿਲ ਤੁਹਾਡਾ ਗਿਆ, ਜਾਂ ਦਿਮਾਗ ਤੇ ਪੂਰਾ ਕਾਬੂ ਹੋ ਗਿਆ।
ਮੈਂ ਵਿੱਚੋਂ ਟੋਕ ਰਿਹਾ, ਇਹਦੇ ਸਿੰਪਟਮਸ ਕੀ ਨੇ?
ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਆਮ ਤੌਰ ਤੇ ਤਾਂ ਤੁਹਾਨੂੰ ਖੰਘ ਜ਼ੁਕਾਮ ਤੱਕ ਹੀ ਸੀਮਤ ਹੁੰਦਾ, ਪਰ ਜਦੋਂ ਤੁਹਾਨੂੰ ਟੱਟੀਆਂ, ਉਲਟੀਆਂ, ਘਬਰਾਹਟ, ਫਿਰ ਤੁਹਾਡੇ ਕਈ ਵਾਰ ਤਾਂ ਈਵਨ ਪਾਸਾ ਜਦੋਂ ਇਹ ਅੱਗੋਂ ਐਡਵਾਂਸ ਹੁੰਦੀ ਜੇ ਤਾਂ ਕਿਸੇ ਨਾ ਕਿਸੇ ਕਿਸਮ ਦਾ ਜਿਵੇਂ ਮੂੰਹ ਦਾ ਲਕਵਾ ਮਾਰਿਆ ਜਾਣਾ ਕਿ ਮੂੰਹ ਟੇਢਾ ਹੋ ਜਾਣਾ, ਸਿਰ ਪੀੜ ਤਗੜੀ ਹੋਣੀ, ਮਸਲ ਪੇਨ ਬਹੁਤ, ਜਿਵੇਂ ਤੁਹਾਨੂੰ ਡੇਂਗੂ 'ਚ ਹੁੰਦੀ ਜੇ ਉਸੇ ਤਰ੍ਹਾਂ ਹੀ ਇੱਥੇ ਦਰਦਾਂ ਬੜੀਆਂ ਤਗੜੀਆਂ ਹੁੰਦੀਆਂ ਜੇ। ਫਿਰ ਤੁਹਾਡੇ ਜਿਵੇਂ ਮੈਂ ਹੁਣੇ ਦੱਸਿਆ ਸੀ ਕਿ ਅੱਖਾਂ ਦੀ ਲਾਲੀ ਹੋ ਜਾਣੀ ਜਾਂ ਅੱਖਾਂ ਅੰਦਰ ਖੂਨ ਤੱਕ ਚੱਲ ਪੈਣਾ, ਉਹ ਤੁਹਾਡੀ ਪੁਤਲੀ ਦੇ ਦਿਖਦਾ ਕਿ ਬਹੁਤ ਲਾਲੀ ਜੇ। ਫਿਰ ਉਹਦੇ ਨਾਲੋਂ ਨਾਲ ਕਈ ਵਾਰ ਤੁਹਾਡੀ ਚਮੜੀ ਦੇ ਵਿੱਚ ਲਹੂ ਦੇ ਦਾਣੇ ਦਿਸਣ ਲੱਗ ਜਾਣੇ। ਸੋ ਇਹ ਵੱਖਰੇ ਵੱਖਰੇ ਲੱਛਣ ਜੇ, ਜਿਸ ਵਿੱਚ ਕਈ ਵਾਰ ਜਦੋਂ ਇਮਿਊਨਿਟੀ ਜਿਵੇਂ ਬੰਦੇ ਦੀ ਨਾ ਉਨੀ ਤਗੜੀ ਹੋਵੇ, ਫਿਰ ਜ਼ਰੂਰ ਇੱਕ ਖਤਰਨਾਕ ਲੱਛਣ ਜਾਨੀ ਦਿਮਾਗੀ ਇਨਵੋਲਵਮੈਂਟ।
ਪਰ ਇਹਨਾਂ ਨੂੰ ਇਹਨਾਂ ਨੂੰ ਮੈਂ ਵਿੱਚੋਂ ਫੇਰ ਹੋ ਗਿਆ, ਇਹ ਉਹਨਾਂ ਨੂੰ ਜਿਹੜਾ ਪਹਿਲਾ ਜਦੋਂ ਫਰਸਟ ਬੁਲੇਟਿਨ ਆਇਆ ਸੀ ਉਹਨਾਂ ਦਾ, ਉਹਨੇ ਦੱਸਿਆ ਵੀ ਉਹ ਬੀਪੀ ਜਿਹੜਾ ਫਲਕਚੁਏਟ ਕਰ ਰਿਹਾ ਸੀ ਤੇ ਉਹਦਾ ਕਾਜ਼ ਉਹਨਾਂ ਨੇ ਦੱਸਿਆ ਸੀ ਕਿ ਲੰਗਸ ਦੀ ਕੋਈ ਆਰਟਰੀ ਜਿਹੜੀ ਹੈ ਉਹ ਸਵੈਲਿੰਗ ਸੀਗੀ। ਤੇ ਮਤਲਬ ਜਿਹੜੇ ਜਦੋਂ ਐਡਮਿਸ਼ਨ ਹੋਈ ਹੈ ਉਹਨਾਂ ਦੀ ਜਾਂ ਮਤਲਬ ਗਏ ਨੇ ਹਸਪੀਟਲ, ਉਦੋਂ ਉਹਨਾਂ ਦਾ ਮਤਲਬ ਜ਼ਿਆਦਾ ਬਹੁਤ ਮੇਜਰ ਪ੍ਰੋਬਲਮ ਸੀ, ਬੀਪੀ ਫਲਕਚੁਏਟ ਕਰ ਰਿਹਾ ਸੀਗਾ, ਬੀਪੀ ਸਟੇਬਲ ਨਹੀਂ ਸੀ ਹੋ ਰਿਹਾ, ਇਹ ਸੀਗਾ ਉਹਨਾਂ ਦਾ।
ਉਹ ਮਾਇਓਕਾਰਡਾਈਟਸ ਜੋ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਥੋੜਾ ਜਿਹਾ ਸੀਰੀਅਸਨੈਸ ਵੱਲ ਜਾਣਾ, ਕਿਉਂਕਿ ਮੈਂ ਦੇਖੋ ਦੋ ਚੀਜ਼ਾਂ ਹੁੰਦੀਆਂ ਜੇ ਮੈਂ ਭਾਜੀ ਦੱਸ ਦਿਆਂ ਕਲੀਅਰ ਕਿ ਜਦੋਂ ਕੋਈ ਸਪੈਸ਼ਲੀ ਵੀਵੀਆਈਪੀ, ਜਦੋਂ ਕੋਈ ਜਾਂ ਫੋਰ ਵੀਜ਼ ਲਾ ਕੇ ਆਈਪੀ ਜਾਂ ਜਾਂ ਇਹ ਕਿਸੇ ਮੁੱਖ ਮੰਤਰੀ ਸਾਹਿਬ ਵਰਗੇ ਜਾਂ ਕੋਈ ਪ੍ਰਧਾਨ ਮੰਤਰੀ ਸਾਹਿਬ ਵਰਗੇ ਇਹੋ ਜਿਹੇ ਕੋਈ ਦਾਖਲ ਹੋਣ, ਤਾਂ ਹਸਪੀਟਲ ਥੋੜਾ ਜਿਹਾ ਟਾਈਟ ਲਿਪਡ ਹੁੰਦਾ, ਯਾਨੀ ਸਟ੍ਰਿਕਟ ਇੰਸਟਰਕਸ਼ਨਸ ਹੁੰਦੀਆਂ ਸਿਕਿਉਰਿਟੀ ਰੀਜ਼ਨਸ ਕਰਕੇ ਵੀ ਕਿ ਕਿਸੇ ਵੀ ਹਾਲ ਵਿੱਚ ਤੁਸੀਂ ਡਿਟੇਲਡ ਇਨਫੋਰਮੇਸ਼ਨ ਨਹੀਂ ਦੇਣੀ ਹੁੰਦੀ। ਉਹ ਸਾਨੂੰ ਵੀ ਆਉਂਦੀਆਂ ਨੇ ਇੰਸਟਰਕਸ਼ਨਸ ਕਿ ਬਿਲਕੁਲ ਹੀ ਨਹੀਂ ਦੱਸਣਾ। ਸੋ ਅਸੀਂ ਕਲੀਅਰ ਕੱਟ ਡਾਇਗਨੋਸਿਸ ਕਈ ਵਾਰ ਨਹੀਂ ਦੱਸਿਆ ਜਾਂਦਾ। ਕੁਝ ਬਿਮਾਰੀਆਂ ਹੁੰਦੀਆਂ ਜੇ ਹੇਠਲੀਆਂ ਜਿਹੜੀਆਂ ਸਾਨੂੰ ਉਹ ਦਬਾ ਕੇ ਵੀ ਰੱਖਣੀਆਂ ਪੈਂਦੀਆਂ ਵੀ ਪਬਲਿਕ ਨਹੀਂ ਜਾ ਸਕਦੀਆਂ ਹੁੰਦੀਆਂ, ਤੇ ਕੁਝ ਡਾਕਟਰੀ ਧਰਮ ਵੀ ਹੁੰਦਾ ਜਿਹੜਾ ਅਸੀਂ ਜਦੋਂ ਪਲੈਜ ਲੈਂਦੇ ਹਾਂ ਡਾਕਟਰ ਜਦੋਂ ਬਣਦੇ ਹਾਂ ਕਿ ਬਈ ਅਸੀਂ ਆਪਣੀ ਮਰੀਜ਼ ਦੀ ਹਰ ਗੱਲ ਲੀਕ ਨਹੀਂ ਕਰਨੀ। ਸੋ ਇਹ ਸਾਰੀਆਂ ਚੀਜ਼ਾਂ ਨੂੰ
ਪ੍ਰਾਈਵੇਸੀ ਦਾ ਵੀ ਰੱਖਣੀ ਜ਼ਰੂਰੀ ਹੁੰਦੀ ਕਈ ਵਾਰ।
ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਅਸੀਂ ਬਹੁਤ ਕੁਝ ਜੇ ਜਿਹੜਾ ਕਈ ਵਾਰ ਅਗਾਊਂ ਆਉਣ ਵਾਲੇ ਖਤਰੇ ਵੀ ਜੋ ਸਾਨੂੰ ਪਤਾ ਹੁੰਦੇ ਨੇ, ਅਸੀਂ ਬਿਲਕੁਲ ਵੀ ਨਾ ਤਾਂ ਮਰੀਜ਼ ਨੂੰ ਹੀ ਦੱਸਦੇ ਹਾਂ, ਸੀਰੀਅਸਨੈਸ ਦੇਖਦੇ ਹਾਂ ਵੀ ਕਿਸ ਅਹੁਦੇ ਤੇ ਕਿਵੇਂ ਦਾ, ਤੇ ਜਾਂ ਫਿਰ ਉਹ ਲੋਕਾਂ ਵਿੱਚ ਉਸ ਦੀ ਗੱਲ ਦਾ ਜਾਣਾ ਕਿਵੇਂ, ਉਹ ਉਹਨਾਂ ਨੂੰ ਬੈਕ ਬਾਈਟ ਹੋਊਗੀ ਜਾਂ ਕਿਸ ਤਰ੍ਹਾਂ। ਸੋ ਇਹ ਸਾਰਾ ਕੁਝ ਦੇਖਦੇ ਹਾਂ, ਗੱਲ ਕਲੀਅਰ ਨਹੀਂ ਦੱਸੀ ਜਾਂਦੀ। ਤੇ ਦੂਜੇ ਪਾਸੇ ਆਮ ਪਬਲਿਕ ਵਿੱਚ ਇਹੋ ਜਿਹੀ ਜਾਣਕਾਰੀ ਨਾ ਹੋਣ ਸਦਕਾ ਕਿਆਸਰਾਈਆਂ ਵੱਧ ਜਾਂਦੀਆਂ ਨੇ। ਸੋ ਉਹ ਬਹੁਤ ਪ੍ਰੈਸ਼ਰਾਈਜ਼ਰ ਇੱਕ ਐਕਟ ਕਰਦਾ, ਜਿੱਥੇ ਡਾਕਟਰ ਨੂੰ ਹਰ ਪਾਸਿਓਂ, ਯਾਨੀ ਉਹਨਾਂ ਦੇ ਉਲਟ ਵਾਲੇ ਲੋਕ ਵੀ, ਉਹਨਾਂ ਦੇ ਨਾਲ ਦੇ ਲੋਕ ਵੀ ਸਭ ਕੁਝ ਜਾਣਨਾ ਚਾਹੁੰਦੇ ਨੇ। ਪਰ ਕਿਉਂਕਿ ਅਸੀਂ ਸਾਰੀਆਂ ਚੀਜ਼ਾਂ ਮਰੀਜ਼ ਤੋਂ ਪਹਿਲਾਂ ਪੁੱਛਦੇ ਕਿ ਭਾਈ ਦੱਸੋ, ਅਸੀਂ ਇਹ ਚੀਜ਼ ਦੱਸ ਦਈਏ ਤੁਹਾਡੇ ਨਾਲ ਦੇ ਘਰ ਵਾਲਿਆਂ ਨੂੰ ਜਾਂ ਨਹੀਂ ਦੱਸਣੀ, ਤਾਂ ਇਹ ਮਰੀਜ਼ ਦੀ ਮਰਜ਼ੀ ਹੁੰਦੀ ਜੇ ਕਿ ਮੇਰਾ ਇਹ ਕੁਝ ਦੱਸਿਆ ਜਾਵੇ ਜਾਂ ਨਾ। ਤਾਂ ਉਸੇ ਹਿਸਾਬ ਨਾਲ ਹੀ ਬੁਲੇਟਿਨ ਦਿੱਤਾ ਜਾਂਦਾ।
ਪਰ ਪਹਿਲਾਂ ਨਹੀਂ, ਉਹਨਾਂ ਨੇ ਇਹ ਪਹਿਲੇ ਬੁਲੇਟਿਨ 'ਚ ਕਿਹਾ ਸੀ ਕਿ ਅਜੇ ਕੁਝ ਟੈਸਟ ਹਾਰਟ ਦੇ ਕੀਤੇ ਆ, ਉਹਨਾਂ ਦਾ ਰਿਜ਼ਲਟ ਆਉਣੇ ਜ਼ਰੂਰੀ ਬਾਕੀ ਨੇ।
ਜਿਵੇਂ
ਫਿਰ ਜਦੋਂ ਕੱਲ ਉਹਨੇ ਕਿਹਾ ਹੁਣ ਰਿਜ਼ਲਟ ਆ ਗਏ ਨੇ, ਰਿਜ਼ਲਟ ਚੋਂ ਆਹ ਡਾਇਗਨੋਸ ਹੋਇਆ।
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਕਈ ਵਾਰ ਇਹ ਵੀ ਹੁੰਦਾ ਕਿ ਪੁਰਾਣੀ ਬਿਮਾਰੀ ਦਾ ਜਿਹੜਾ ਟੈਸਟ ਹੈ ਉਹ ਪੋਜ਼ਿਟਿਵ ਆ ਜਾਂਦਾ, ਪਰ ਅਸਲੀ ਨਾਲ ਕੁਝ ਹੋਰ ਵੀ ਹੋਇਆ ਹੁੰਦਾ। ਸੋ ਉਹ ਜਦੋਂ ਦੋ ਤਿੰਨ ਬਿਮਾਰੀਆਂ ਕਈ ਵਾਰ ਹੋਣ ਤਾਂ ਸਟੇਬਲਾਈਜ਼ ਕਰਨ ਵਿੱਚ ਬੰਦੇ ਨੂੰ ਇੰਨਾ ਕੁ ਟਾਈਮ ਲੱਗ ਜਾਂਦਾ ਵੀ ਇਹ ਵੀ ਪੇਸ਼ੈਂਟ ਤੇ ਨਿਰਭਰ ਕਰਦਾ ਕਿ ਉਹ ਕਿਹੜੀ ਬਿਮਾਰੀ ਨੂੰ ਚਾਹੁੰਦਾ ਕਿ ਮੇਰੀ ਇਸ ਬਾਬਤ ਦੱਸਿਆ ਜਾਵੇ ਤੇ ਕਿਹੜੀ ਨਾ ਦੱਸੀ ਜਾਵੇ।
ਲੱਗ ਜਾਂਦਾ।
ਸੋ ਉਨੀ ਕੁ ਹੀ ਗੱਲ ਬਾਹਰ ਕੱਢੀ ਜਾਂਦੀ ਜੇ। ਪਰ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਇਸ ਬਿਮਾਰੀ ਵਿੱਚ ਵੀ ਜਿਗਰ ਵੀ, ਫੇਫੜੇ ਵੀ, ਦਿਲ ਵੀ, ਇਹ ਸਾਰੇ ਹੀ ਫੜੇ ਜਾ ਸਕਦੇ ਨੇ।
ਸਾਰੇ ਇਫੈਕਟ ਹੋ ਜਾਂਦੇ। ਅੱਛਾ, ਇਹ ਨਾਨ ਵੈਜ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਸ਼ੂਆਂ ਦੇ ਉਹਦੇ ਰਾਹੀਂ ਆਉਂਦਾ, ਨਾਨ ਵੈਜ ਖਾਣ ਉਹਦੇ ਉਹ ਮਤਲਬ ਜਿਹੜਾ ਖਾਣੇ 'ਚ ਖਾਂਦੇ ਹਾਂ ਅਸੀਂ ਨਾਨ ਵੈਜ, ਉਹਦੇ ਨਾਲ ਵੀ ਕੋਈ ਹੋ ਸਕਦਾ, ਉਹਦੇ 'ਚ ਵੀ ਬੈਕਟੀਰੀਆ ਜਾ ਸਕਦੇ ਨੇ?
ਅਹ ਦੇਖੋ, ਬਹੁਤੀ ਵਾਰ ਕੀ ਹੁੰਦਾ ਜੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਖਾਣ ਪੀਣ ਦੀਆਂ ਇਸੇ ਤਰ੍ਹਾਂ ਚੀਜ਼ਾਂ ਦੇ ਵਿੱਚ ਮਿਲ ਕੇ, ਜਾਂ ਉਹ ਕੈਨ ਦੇ ਉੱਪਰ ਸੀ ਜਾਂ ਪਾਣੀ ਵਿੱਚ ਤੁਸੀਂ ਨਿਕਲੇ ਹੋ ਜਿੱਥੇ ਬੈਕਟੀਰੀਆ ਡਾਇਰੈਕਟ ਕੰਟੈਕਟ ਵਿੱਚ ਹੋਏ, ਜਦੋਂ ਤੁਸੀਂ ਕੁਕਿੰਗ ਹੀ ਹੋ ਗਈ ਕਿਸੇ ਚੀਜ਼ ਦੀ, ਉਬਲ ਗਈ, ਤਾਂ ਫਿਰ ਤਾਂ ਇਹ ਨਹੀਂ ਬਚਦਾ।
ਹੂੰ
ਪਰ ਬਹੁਤੀ ਵਾਰ ਇਹ ਕੀ ਕਰਦਾ ਜੀ, ਜਿਵੇਂ ਪਾਣੀ 'ਚ ਤੁਸੀਂ ਰਹਿ ਗਿਆ ਜਾਂ ਮਿੱਟੀ ਵਿੱਚ ਰਹਿ ਗਿਆ, ਉਹਨਾਂ ਥਾਵਾਂ ਤੇ ਵੀ ਕਈ ਵਾਰ ਇਹ ਅੱਧਾ ਅੱਧਾ ਮਹੀਨਾ ਤੱਕ ਉੱਥੇ ਰਹਿ ਜਾਂਦੇ ਨੇ। ਯਾਨੀ ਇੱਥੋਂ ਪਾਣੀ ਜਾ ਚੁੱਕਾ ਜਿਵੇਂ ਫਲੱਡਿੰਗ ਤੋਂ ਬਾਅਦ, ਤੁਸੀਂ ਉਸ ਤੋਂ ਬਾਅਦ ਤੁਰ ਕੇ ਗਏ ਹੋ, ਤਾਂ ਉਹ ਤੁਹਾਡੇ ਜੇ ਪੈਰਾਂ 'ਚ ਕੋਈ ਕੱਟ ਹੈ ਹਲਕਾ ਜਿਹਾ ਜਾਂ ਸਕਿਨ 'ਚ ਹਲਕੀ ਜਿਹੀ ਵੀ ਕੋਈ ਝਰੀਟ ਹੈ, ਤਾਂ ਉੱਥੋਂ ਤੁਹਾਡੇ ਅੰਦਰ ਵੜ ਜਾਏਗਾ। ਜਾਂ ਕਈ ਵਾਰ ਸੁੱਕਾ ਪਿਆ ਜੇ, ਯਾਨੀ ਮਿੱਟੀ ਉੱਥੇ ਹੁਣ ਰਹਿ ਗਈ, ਹੋਰ ਕੁਝ ਵੀ ਨਹੀਂ, ਤੁਸੀਂ ਲੰਮਾ ਸਾਹ ਹੀ ਉਸ ਥਾਂ ਤੇ ਖਿੱਚ ਲਿਆ, ਤਾਂ ਵੀ ਤੁਹਾਡੇ ਫੇਫੜਿਆਂ ਰਾਹੀਂ ਅੰਦਰ ਵੜ ਜਾਣਾ। ਸੋ ਇਹ ਖਤਰਨਾਕ ਬਿਮਾਰੀ ਹੈ, ਪਰ ਗੱਲ ਇਹ ਹੈ ਕਿ ਬਹੁਤ ਗਿਣਤੀ ਇਸ ਤੋਂ, ਕਿਉਂਕਿ ਉਹ ਨਿੱਕੀ ਮੋਟੀ ਇਨਫੈਕਸ਼ਨ ਲਈ ਜਾਂਦੇ ਨੇ, ਉਹਨਾਂ 'ਚ ਇਮਿਊਨਿਟੀ ਬਣ ਜਾਂਦੀ ਜੇ, ਸੋ ਉਹਨਾਂ ਨੂੰ ਇਸ ਤੋਂ ਵੱਧ ਬਿਮਾਰੀ ਹੁੰਦੀ ਨਹੀਂ। ਸਿਰਫ ਉਹਨਾਂ 'ਚ ਇਹ ਬਿਮਾਰੀ ਵੱਧ ਜਾਂਦੀ ਜੇ ਜਿਹਦੇ ਕੋਈ ਅੰਡਰਲਾਈਂਗ ਪਹਿਲਾਂ ਬਿਮਾਰੀ ਹੋਵੇ।
ਅੱਛਾ, ਪਹਿਲਾਂ ਮਤਲਬ ਥੋੜਾ ਮਤਲਬ ਇਮਿਊਨ ਇਮਿਊਨ ਸਿਸਟਮ ਜਦੋਂ ਵੀਕ ਹੁੰਦਾ ਹੈ ਤੇ ਉਦੋਂ ਫਿਰ ਇਹ ਜ਼ਿਆਦਾ ਇਫੈਕਟ ਕਰਦੀ ਹੈ।
ਜਾਂ ਇਮਿਊਨ ਕੰਪਰੋਮਾਈਜ਼।
ਇਹਦਾ ਇੱਕ ਤਾਂ ਦੇ ਇਹਦੇ ਇਹ ਦੱਸੋ, ਇੱਕ ਤਾਂ ਇਹਦਾ ਪ੍ਰੀਕਾਸ਼ਨ ਦਾ, ਪ੍ਰੀਵੈਂਸ਼ਨ ਦੇ ਕੀ ਹੈਗੇ ਨੇ, ਪ੍ਰੀਕਾਸ਼ਨ ਕੀ ਲਏ ਜਾ ਸਕਦੇ ਨੇ, ਬਚਾਅ ਵਾਸਤੇ ਕੀ ਧਿਆਨ ਰੱਖਣਾ ਚਾਹੀਦਾ ਹੈ? ਤੇ ਦੂਸਰਾ ਸਵਾਲ ਇਹ ਹੈ ਕਿ ਇਹ ਇੱਕ ਵਾਰੀ ਹੋ ਗਈ ਤੇ ਟ੍ਰੀਟਮੈਂਟ ਵੀ ਕਰ ਲਿਆ, ਤੇ ਹੁਣ ਕੀ ਬਾਅਦ ਚ ਉਹਦਾ ਸਾਈਡ ਇਫੈਕਟ ਜਾਂ ਉਹਦੇ ਆਫਟਰ ਇਫੈਕਟਸ ਵੀ ਰਹਿੰਦੇ ਨੇ ਕੋਈ?
ਜੀ ਬਿਲਕੁਲ ਹੋ ਸਕਦਾ ਜੇ ਕਿ ਕਿੰਨਾ ਤੁਹਾਡਾ ਡੈਮੇਜ ਲਿਵਰ ਦਾ ਹੋਇਆ, ਕਿੰਨਾ ਡੈਮੇਜ ਕਿਡਨੀ ਦਾ ਹੋਇਆ, ਕਿੰਨਾ ਅੱਖਾਂ ਤੇ ਵਾਰ ਹੋਇਆ, ਕਿੰਨਾ ਦਿਮਾਗ ਦਾ ਜਾਂ ਨਸਾਂ ਤੇ ਵਾਰ ਹੋਇਆ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਡਿਪੈਂਡੈਂਟ ਹੁੰਦਾ ਕਿ ਇਹ ਬਾਅਦ ਵਿੱਚ ਦੀਆਂ ਕੋਈ ਕੰਪਲਿਕੇਸ਼ਨ, ਜਿਵੇਂ ਕਈ ਵਾਰ ਖੂਨ ਨਾ ਜੰਮਣਾ, ਇਹ ਵੀ ਕੰਪਲਿਕੇਸ਼ਨ ਉਹਦੇ ਵਿੱਚ ਹੋ ਜਾਂਦੀ ਜੇ। ਸੋ ਇਹਨੂੰ ਸਮਾਂ ਲੱਗਦਾ ਜੇ ਇਹ ਕਿ ਬਾਅਦ ਵਿੱਚ ਕਿਸੇ ਕੰਪਲਿਕੇਸ਼ਨ ਦਾ ਕਿੰਨਾ ਲੰਮਾ ਅਸਰ ਰਿਹਾ। ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਜੇ ਤੁਹਾਡਾ ਅੰਡਰਲਾਈਂਗ, ਫਰਜ਼ ਕਰੋ ਕਿ ਲਿਵਰ ਕੁਝ ਘੱਟ ਕੰਮ ਕਰ ਰਿਹਾ ਜਾਂ ਅੰਡਰਲਾਈਂਗ ਤੁਹਾਡੇ ਫੇਫੜੇ ਦਾ ਕੋਈ ਨੁਕਸ ਹੈ ਜਾਂ ਪਹਿਲਾਂ ਹੀ ਕੋਈ ਦਿਲ ਦਾ ਨੁਕਸ ਹੈ, ਉਹਨਾਂ ਵਿੱਚ ਇਸ ਦਾ ਖਤਰਾ ਵੱਧ ਹੁੰਦਾ ਤੇ ਬਾਅਦ ਵਿੱਚ ਜਿਵੇਂ ਉਹ ਉਸ ਅੰਗ ਦੇ ਕੰਮਕਾਰ ਨੂੰ ਢਾਹ ਲਾ ਸਕਦਾ ਕਿ ਯਾਨੀ ਪਹਿਲਾਂ ਦਾ ਜੋ ਡੈਮੇਜ ਸੀ ਉਹਦਾ ਹੋਰ ਥੋੜਾ ਜਿਹਾ ਪਰਸੈਂਟੇਜ ਡੈਮੇਜ ਵੱਧ ਹੋ ਸਕਦਾ।
ਤੇ ਤੇ ਫਿਊਚਰ ਜਿਹੜਾ ਮਤਲਬ ਉਹ ਤੋਂ ਬਾਅਦ ਫਿਰ ਉਹਦੀ ਜਿਹੜੀ, ਪਹਿਲਾਂ ਮੈਂ ਕਿਹਾ ਕੀਤਾ ਸੀ ਪ੍ਰੀਕਾਸ਼ਨਸ ਕੀ ਨੇ ਜਾਂ ਮਤਲਬ ਬਚਾਅ ਕਿਵੇਂ ਰੱਖਿਆ ਜਾਵੇ?
ਜੀ, ਪ੍ਰੀਕਾਸ਼ਨਸ ਨੇ ਕਿ ਤੁਸੀਂ ਜਿਵੇਂ ਈਵਨ ਤੁਸੀਂ ਵਾਟਰ ਗੇਮਸ ਵਿੱਚ ਵੀ ਜਾਂਦੇ ਹੋ ਤਾਂ ਤੁਸੀਂ ਉਦੋਂ ਵੀ, ਯਾਨੀ ਮੈਂ ਤੁਹਾਨੂੰ ਕਹਿ ਰਹੀ ਹਾਂ ਸਾਫ਼ ਪਾਣੀ ਤੋਂ ਲੈ ਕੇ ਗੰਦੇ ਪਾਣੀ 'ਚ ਕਿਸੇ ਵੀ ਥਾਂ ਤੇ ਇਹ ਤੁਹਾਨੂੰ ਫੜ ਸਕਦਾ ਜੇ, ਈਵਨ ਮਿੱਟੀ ਤੇ ਤੁਰਦਿਆਂ। ਸੋ ਮਤਲਬ ਇਹੋ ਹੁੰਦਾ ਜੇ ਕਿ ਤੁਸੀਂ ਪ੍ਰੀਵੈਂਟਿਵ, ਯਾਨੀ ਤੁਸੀਂ ਆਪਣੇ ਜੇ ਕੋਈ ਝਰੀਟ ਹੈ, ਕੱਟ ਹੈ, ਤਾਂ ਉਹਨੂੰ ਪ੍ਰੋਪਰ ਤਰੀਕੇ ਕਵਰ ਕੀਤਾ ਹੋਏ। ਇਸੇ ਤਰ੍ਹਾਂ ਮਾਸਕ ਪਾ ਕੇ ਜਿੱਥੇ ਤੁਹਾਨੂੰ ਪਤਾ ਵੀ ਫਲੱਡਿੰਗ ਹੋ ਚੁੱਕੀ ਜੇ ਤਾਂ ਤੁਸੀਂ ਉੱਥੇ ਜਾਓ ਕਿ ਹੁਣ ਤਾਂ ਪਾਣੀ ਹੈ ਨਹੀਂ, ਮੈਂ ਵੜ ਸਕਦਾ, ਪਰ ਉਹ ਜਿਵੇਂ ਮੈਂ ਦੱਸਿਆ ਸੁੱਕੀ ਮਿੱਟੀ ਤੇ ਵੀ ਪਿਆ, ਸੋ ਤੁਹਾਨੂੰ ਮਾਸਕ ਪਾ ਕੇ ਹੀ ਨਿਕਲਣਾ ਚਾਹੀਦਾ। ਤੇ ਜਿਵੇਂ ਤੁਸੀਂ ਆ ਕੋਕ ਵਗੈਰਾ ਕੁਛ ਲੈਂਦੇ, ਉਹਨੂੰ ਚੰਗੀ ਤਰੀਕੇ ਪੂੰਝ ਕੇ ਉਹਨੂੰ ਸਿਰਾ ਉੱਪਰ ਅੱਛੀ ਤਰੀਕੇ ਖੁੱਲੇ ਪਾਣੀ 'ਚ ਵਾਸ਼ ਕਰੋ ਤੇ ਫਿਰ ਉਹਨੂੰ ਚੰਗਾ ਪੂੰਝ ਲਓ, ਫਿਰ ਹੀ ਮੂੰਹ 'ਚ ਉਹਨੂੰ ਪਾਣਾ ਚਾਹੀਦਾ।
ਇਹ ਉਹ ਤਾਂ ਬਹੁਤ ਵਾਰੀ ਹੁੰਦਾ ਵਾ। ਇੱਕ ਵਾਰੀ ਮੈਂ ਸੁਣਿਆ ਵੀ ਸੀ ਉਹਨਾਂ ਨੇ ਵੀ ਉੱਥੇ ਉਹ ਸਾਫ਼ ਨਹੀਂ ਕੀਤਾ ਤੇ ਮੂੰਹ ਲਾਇਆ ਤੇ ਉਸ ਤੋਂ ਬਾਅਦ ਬਹੁਤ ਹੀ ਇੱਕਦਮ ਉਲਟੀਆਂ ਆ ਗਈਆਂ, ਬੁਰਾ ਹਾਲ ਹੋ ਗਿਆ, ਜਿਹੜੇ ਉਹ ਕੇਨਡ ਜੂਸ ਹੁੰਦਾ ਖਾਸ ਕਰਕੇ ਜਿਹੜਾ। ਹੂੰ
ਬਿਲਕੁਲ ਇੰਝ ਹੀ ਜੀ, ਜਿਵੇਂ ਆਪਾਂ ਹੁਣ ਕਈ ਆਉਂਦੇ ਹਾਂ ਜੀ ਗੰਨੇ ਦੇ, ਤੁਸੀਂ ਦੇਖੋਗੇ ਰਸ ਪੀਣ ਲਈ ਤੁਸੀਂ ਗਲਾਸ ਗਲੂਸ ਉਂਝ ਹੀ ਪਏ, ਉਂਝ ਹੀ ਉਹਨਾਂ ਨੇ ਚੱਕੇ, ਉਂਝ ਹੀ ਦੇ ਤੇ। ਸੋ ਇਹਨਾਂ ਥਾਵਾਂ ਤੋਂ ਜਾਂ ਹੁਣ ਤੁਸੀਂ ਦੇਖੋ ਝੋਨਾ ਇਹਦਾ ਜਦੋਂ ਉਸ ਦੌਰਾਨ ਬਿਜਾਈ ਦੌਰਾਨ ਤੁਸੀਂ ਪਾਣੀ 'ਚ ਸਾਰੇ ਫਿਰਨਾ ਜੇ, ਉੱਥੇ ਚੂਹੇ ਬੇਅੰਤ ਉਹ ਸਾਰਾ, ਤੇ ਉਸ ਪਾਣੀ 'ਚ ਜੇ ਕਿਤੇ ਫਲੱਡਿੰਗ ਹੋ ਜੇ ਤਾਂ ਫਿਰ ਵੱਡੀ ਗਿਣਤੀ, ਜਿਵੇਂ ਤੁਹਾਨੂੰ ਮੈਂ ਦੱਸਿਆ ਪਲੇਗ ਦੇ ਮਹਾਮਾਰੀ ਵਾਂਗ ਆਂਦਾ ਸੀ, ਫਿਰ ਇਹ ਬਿਲਕੁਲ ਤਹਿਸ ਨਹਿਸ ਕਰਦਾ ਜੇ ਸਾਰਿਆਂ ਨੂੰ, ਬਹੁਤ ਚੰਗ ਬੁਰੀ ਤਰ੍ਹਾਂ ਫੈਲਦਾ ਜੇ। ਪਰ ਚੰਗੀ ਗੱਲ ਇਹ ਹੈ ਕਿ ਸਾਡੇ ਬਹੁਤਿਆਂ ਦੀ ਇਮਿਊਨਿਟੀ ਬਣ ਚੁੱਕੀ ਹੋਈ ਹੈ, ਸੋ ਆਪਾਂ ਨੂੰ ਆਮ ਖੰਘ ਜ਼ੁਕਾਮ ਜਿਹੜਾ ਬਦਲਦੇ ਮੌਸਮ 'ਚ ਆਪਾਂ ਕਹਿ ਦਿੰਦੇ ਹਾਂ ਬਰਸਾਤੀ ਸੀਜ਼ਨ 'ਚ ਬਹੁਤਿਆਂ ਨੂੰ ਇਹੀ ਹੋਇਆ ਹੁੰਦਾ, ਪਰ ਉਹ ਅਸੀਂ ਆਰਾਮ ਨਾਲ ਗੋਲੀ ਖਾ ਕੇ ਠੀਕ ਹੋ ਜਾਂਦੇ ਹਾਂ ਕਿ ਬਾਡੀ 'ਚ ਇਮਿਊਨਿਟੀ ਹੈ।
ਅੱਛਾ, ਵੀ ਇਹਦਾ ਹੈ ਐਂਟੀਬਾਇਓਟਿਕਸ ਹੀ ਇਹਦੇ ਇਲਾਜ ਹੈ, ਕੀ ਹੈ, ਮਤਲਬ ਕਿਸ ਤਰ੍ਹਾਂ ਦਵਾਈਆਂ ਜਿਹੜੀਆਂ?
ਜੀ ਜੀ, ਜੇ ਬਿਮਾਰੀ ਵਕਤ ਸਿਰ ਲੱਭ ਲਈ ਜਾਏ ਤਾਂ ਆਮ ਐਂਟੀਬਾਇਓਟਿਕ ਜੋ ਆਪਾਂ ਗਲੇ ਖਰਾਬ ਲਈ ਖਾਂਦੇ ਹਾਂ, ਐਮਪੀਸਿਲਿਨ, ਅਮੋਕਸੀਸਿਲਿਨ, ਡਾਕਸੀਸਾਈਕਲਿਨ, ਇਹੀ ਜੇ ਇਹਨੂੰ ਹੀ ਖਾਣਾ ਹੁੰਦਾ ਜੇ, ਕੋਈ ਐਡੀ ਵੱਡੀ ਗੱਲ ਨਹੀਂ। ਪਰ ਜਿਵੇਂ ਮੈਂ ਦੱਸਿਆ ਕਿ ਉਹ ਇਹ ਆਪੇ ਹੀ, ਕਿਉਂਕਿ ਆਪਾਂ ਨਾਰਮਲ ਵੀ ਖੰਘ ਜ਼ੁਕਾਮ ਹੋਏ ਇਹੀ ਐਂਟੀਬਾਇਓਟਿਕ ਲੈਂਦੇ ਹਾਂ, ਖਾਂਦੇ ਹਾਂ ਤੇ ਠੀਕ ਹੋ ਜਾਂਦੇ ਹਾਂ, ਕਿਉਂਕਿ ਅਸਲੀ ਬਿਮਾਰੀ ਥੱਲੇ ਇਹੀ ਹੁੰਦੀ ਹੈ, ਪਰ ਉਹਦੇ ਨਾਲ ਹੀ ਠੀਕ ਹੋ ਜਾਂਦੀ ਹੈ। ਸੋ ਇੰਨੀ ਆਮ ਲੋਕਾਂ ਵਿੱਚ ਇਹ ਇੰਨੀ ਖਤਰਨਾਕ ਨਹੀਂ ਮੰਨੀ ਜਾਂਦੀ ਜਦ ਤੱਕ ਕਿ ਸਾਨੂੰ ਅੰਦਰੂਨੀ ਸਾਡਾ ਸਰੀਰ ਕਮਜ਼ੋਰ ਪਹਿਲਾਂ ਨਾ ਹੋਇਆ ਹੋਵੇ। ਇਹ ਬੜੀ ਸਪਸ਼ਟ ਗੱਲ ਕਿ ਨਾਰਮਲੀ ਐਡੀ ਭੈੜੇ ਭਿਆਨਕ ਤਰੀਕੇ ਨਾਲ ਨਹੀਂ ਆਉਂਦੀ। ਜੇ ਅੰਦਰੋਂ ਸਾਡਾ ਸਰੀਰ ਖੋਖਲਾ ਹੋ ਗਿਆ ਹੋਵੇ ਜਾਂ ਕਿਸੇ ਹੋਰ ਅੰਗ ਦੇ ਕੰਮ ਕਾਰਨ ਕਾਰਨ ਸਾਡੀ ਇਮਿਊਨਿਟੀ ਡਾਊਨ ਹੋਈ ਹੋਵੇ, ਫਿਰ ਇਹ ਜ਼ਿਆਦਾ ਤਗੜਾ ਹੱਲਾ ਬੋਲ।
ਕੋਈ ਕੋਈ ਡਾਟਾ ਵੀ ਹੈਗਾ ਇਹਦਾ, ਕਿੰਨੇ ਕੁ ਕੇਸਿਸ ਆਉਂਦੇ ਨੇ, ਕਿੰਨੀਆਂ ਕੁ ਪਰਸੈਂਟ, ਕੋਈ ਇਸ ਤਰ੍ਹਾਂ ਦਾ ਡਾਟਾ ਹੈਗਾ?
ਦੇਖੋ, ਜਿਵੇਂ ਸਾਡੇ ਕੋਲ ਜੋ ਡਾਟਾ ਬੋਲਦਾ ਜੇ ਕਿ ਨੱਬੇ ਪਰਸੈਂਟ ਜਿਹੜੇ ਇਹ ਆਮ ਲੋਕ ਫਿਰਦੇ ਨੇ ਉਹ ਇਸ ਰੋਗ ਤੋਂ ਪੀੜਤ ਹੋ ਚੁੱਕੇ ਨੇ, ਕਿਉਂਕਿ ਜਦੋਂ ਟੈਸਟ ਕਰਦੇ ਆ, ਜਦੋਂ ਤੁਸੀਂ ਟੈਸਟ ਕਰੋਗੇ ਇਹਦੇ 'ਚ ਤੁਹਾਡਾ ਲੱਭ ਜਾਏਗਾ ਕਿ ਉਹਨਾਂ ਦਾ ਐਂਟੀਜਨ ਇਹ ਤੁਹਾਡੇ ਸਰੀਰ 'ਚ ਵੜ ਚੁੱਕਿਆ, ਉਹ ਟੈਸਟ ਵਿੱਚ ਪੋਜ਼ਿਟਿਵ ਹੀ ਆਉਂਦਾ।
ਅੱਛਾ। ਅੱਛਾ।
ਪਰ ਗੱਲ ਇਹ ਹੈ ਕਿ ਹੁਣ ਮੌਜੂਦਾ ਇਨਫੈਕਸ਼ਨ ਹੈ, ਉਹਦੇ ਲਈ ਤੁਸੀਂ ਕਲਚਰ ਕਰ ਸਕਦੇ ਹੋ ਕਿ ਹੁਣ ਬਲੱਡ ਵਿੱਚੋਂ ਵੀ ਨਿਕਲ ਆਇਆ। ਪਰ ਆਮ ਤੌਰ ਤੇ ਤਾਂ ਇਹਦੇ ਐਗਜ਼ੈਕਟ ਅੰਕੜੇ ਨਹੀਂ ਮਿਲਦੇ, ਕਿਉਂਕਿ ਜਿਨ੍ਹਾਂ ਦੇ ਵੀ ਅਸੀਂ ਟੈਸਟ ਕਰਦੇ ਹਾਂ, ਇਹ ਟੈਸਟ ਜਦੋਂ ਹੋਏ ਇਹਦੇ ਚ ਐਂਟੀਜਨ ਪੋਜ਼ਿਟਿਵ ਹੀ ਆਉਂਦਾ ਵੀ ਹੋ ਚੁੱਕਿਆ ਹੈ ਤਾਂ, ਕਿਉਂਕਿ ਆਪਾਂ ਇੰਨੀ ਕੁ ਗੰਦਗੀ ਚ ਫਿਰ ਚੁੱਕੇ ਹਾਂ ਕਿ ਸਾਨੂੰ ਇਹ ਪੋਜ਼ਿਟਿਵ ਹੋਇਆ ਹੀ ਪਿਆ।
ਅੱਛਾ। ਅੱਛਾ। ਅੱਛਾ।
ਸੋ ਉਸੇ ਲਈ ਆਮ ਤੌਰ ਤੇ ਕੋਈ ਇਹ ਟੈਸਟ ਵੀ ਨਹੀਂ ਕਰਾਉਂਦਾ ਕਿ ਆਮ ਖੰਘ ਜ਼ੁਕਾਮ 'ਚ ਜੀ ਅਸੀਂ ਆਹ ਐਡਾ ਮਹਿੰਗਾ ਟੈਸਟ ਜਾ ਕੇ ਕਰਾਈਏ, ਕੋਈ ਕਰਾਉਣ ਨੂੰ ਵੀ ਤਿਆਰ ਨਹੀਂ ਹੁੰਦਾ।
ਅੱਛਾ।
ਸੋ ਇਸੇ ਕਾਰਨ ਰੂਟੀਨ ਟੈਸਟ ਅਸੀਂ ਨਹੀਂ ਕਰਦੇ, ਪਰ ਜਦੋਂ ਸਰਵੇਖਣ ਕੀਤਾ ਜਾਂਦਾ ਉਹਨਾਂ ਵਿੱਚ ਬਹੁਤ ਭਾਰੀ ਗਿਣਤੀ 'ਚ ਪੋਜ਼ਿਟਿਵ ਹੀ ਆਉਂਦਾ।
ਕੋਈ ਸਪੈਸੀਫਿਕ ਤੁਹਾਡੇ ਧਿਆਨ 'ਚ ਹੋਵੇ ਵੀ ਕੇਸ ਐ ਹੋਵੇ ਵੀ ਆ ਸੀਗਾ ਤੇ ਉਹ ਉਹਦੇ ਤੋਂ ਬਾਅਦ ਉਹ ਸੀਰੀਅਸ ਹੋ ਗਿਆ, ਜਾਂ ਉਹਦੇ ਇਸ ਤਰ੍ਹਾਂ ਦਾ ਕੋਈ ਧਿਆਨ 'ਚ ਹੈ ਸਪੈਸੀਫਿਕ ਕੇਸ ਤੁਹਾਡੇ?
ਹਾਂਜੀ, ਕਾਫੀ ਨੇ ਜਿਹੜੇ ਸਾਡੇ ਜਿਵੇਂ ਕੋਈ ਕਿਡਨੀ ਟ੍ਰਾਂਸਪਲਾਂਟ ਵਾਲੇ ਨੇ, ਕੋਈ ਲਿਵਰ ਟ੍ਰਾਂਸਪਲਾਂਟ ਵਾਲੇ ਨੇ, ਕਈ ਵਾਰ ਉਹਨਾਂ 'ਚ ਮੌਤ ਦਾ ਕਾਰਨ ਹੀ ਇਹੋ ਬਣਦਾ ਜੇ ਕਿ ਇਹ ਬਿਮਾਰੀ ਹੋਈ, ਪਰ ਕਿਉਂਕਿ ਉਹ ਥੱਲੇ ਬਾਡੀ 'ਚ ਇਮਿਊਨਿਟੀ ਹੈ ਨਹੀਂ, ਉਹਨਾਂ ਨੂੰ ਦਵਾਈਆਂ ਵੀ ਇਹੋ ਜਿਹੀਆਂ ਦਿੱਤੀਆਂ ਗਈਆਂ ਹਨ, ਜਾਂ ਫਿਰ ਕੈਂਸਰ ਪੀੜਤ ਹੋਣ ਜਾਂ ਕੋਈ ਬਜ਼ੁਰਗ ਪਹਿਲਾਂ ਹੀ ਜਿਵੇਂ ਸਰੀਰ ਕਮਜ਼ੋਰ ਹੋਇਆ ਹੋਵੇ, ਉਹਨਾਂ 'ਚ ਕਾਫੀ ਗਿਣਤੀ ਨੇ ਜਿਹੜੇ, ਜਿਵੇਂ ਮੈਂ ਦੱਸਿਆ ਕਿ ਲਗਭਗ ਚਾਲੀ ਫੀਸਦ ਤੱਕ ਉਹਨਾਂ ਵਿੱਚ ਇਹ ਇਸ ਬਿਮਾਰੀ ਨਾਲ ਮੌਤ ਹੋ ਜਾਂਦੀ, ਭਾਵੇਂ ਉਹਨੂੰ ਐਂਟੀਬਾਇਓਟਿਕ ਦਿੱਤੇ ਵੀ ਗਏ ਹੋਣ, ਪਰ ਉਹ ਕਿਉਂਕਿ ਇੱਕਦਮ ਕੋਈ ਗੁਰਦਾ ਵੀ ਗਿਆ, ਜਿਗਰ ਵੀ ਗਿਆ, ਫੇਫੜਾ ਵੀ ਗਿਆ, ਤਾਂ ਫਿਰ ਉਹ ਸੰਭਲ ਕਈ ਵਾਰ ਸੰਭਲਦਾ ਨਹੀਂ, ਮਰੀਜ਼ ਔਖਾ ਹੋ ਜਾਂਦਾ।
ਅੱਛਾ। ਅੱਛਾ। ਹਮ। ਹਾਂ, ਬਸ ਇੱਕ ਲਾਸਟ ਸਵਾਲ ਕਿ ਅਹ, ਜਦੋਂ ਇੱਕ ਵਾਰੀ ਹੋ ਗਿਆ, ਉਹਦੇ ਆਫਟਰ ਇਫੈਕਟਸ ਕੋਈ ਹੋ ਗਏ, ਤਾਂ ਮਤਲਬ ਕੋਈ ਨਾ ਕੋਈ ਅਹ, ਇਹ ਵੀ ਹੋ ਸਕਦਾ ਵੀ ਕੰਟੀਨਿਊਸ ਕੋਈ ਮੈਡੀਕੇਸ਼ਨ ਦੀ ਜ਼ਰੂਰਤ ਹੋਵੇ, ਇਹਦੀ?
ਨਹੀਂ, ਅਸੀਂ ਇਸ ਬਿਮਾਰੀ ਦੇ ਲਈ ਤਾਂ ਲੰਬੀ ਦਵਾਈ ਨਹੀਂ ਦਿੰਦੇ, ਕਿਉਂਕਿ ਇਹਨੇ ਬੈਕਟੀਰੀਆ ਖਤਮ ਹੋ ਗਿਆ। ਪਰ ਇੱਕ ਮੇਜਰ ਗੱਲ ਮੈਂ ਤੁਹਾਨੂੰ ਉਹੀ ਵਾਰ-ਵਾਰ ਕਹਿ ਰਹੀ ਹਾਂ ਕੰਮ ਕਾਰ ਤੇ ਫਰਕ ਪੈ ਚੁੱਕਾ, ਉਹਨੇ ਅਸਰ ਦਿਖਾਣਾ ਹੀ ਦਿਖਾਣਾ।
ਜੇ ਸਾਈਡ ਇਫੈਕਟ ਹੋ ਜਾਣ,
ਉਹ ਕਦੋਂ ਦਿਖਾਣਾ, ਇੰਨੀ ਗੱਲ ਪਰਮਾਤਮਾ ਨੇ ਆਪਣੇ ਕੋਲ ਰੱਖੀ ਹੈ ਕਿ ਉਹਨੇ ਜੇ ਫਰਜ਼ ਕਰੋ ਆਲਰੇਡੀ ਲਿਵਰ ਡੈਮੇਜਡ ਹੈ ਤੇ ਇਹਨੇ ਹੋਰ ਉਹਦੇ ਚ ਪਰਸੈਂਟੇਜ ਵਧਾ ਦਿੱਤੀ ਹੈ, ਤਾਂ ਫਿਰ ਕਈ ਵਾਰ ਉਹ ਨੈਚੁਰਲੀ ਛੇਤੀ ਫਿਰ ਡਿਟੀਰੀਓਰੇਟ ਹੋ ਜਾਂਦਾ। ਇਸੇ ਤਰ੍ਹਾਂ ਪਹਿਲਾਂ ਹੀ ਹਾਰਟ ਅਟੈਕ ਕਿਸੇ ਨੂੰ ਹੋ ਚੁੱਕਿਆ ਹੋਵੇ ਜਾਂ ਦਿਲ ਕਮਜ਼ੋਰ ਹੋਇਆ ਹੋਵੇ, ਉਹਨੂੰ ਇਹਨੇ ਫਿਰ ਫੜ ਲਿਆ, ਤਾਂ ਫਿਰ ਉਹਦੇ ਵਿੱਚ ਉਹ ਬਿਮਾਰੀ ਅੱਗੋਂ ਛੇਤੀ ਵੱਧ ਸਕਦੀ ਹੁੰਦੀ।
ਠੀਕ ਹੈ, ਬਹੁਤ ਮਿਹਰਬਾਨੀ, ਸ਼ੁਕਰੀਆ। ਇਹ ਡਾਕਟਰ ਹਰਸ਼ਿੰਦਰ ਕੌਰ ਹੋਣਾ ਨੇ ਜਾਣਕਾਰੀ ਦਿੱਤੀ Leptospirosis ਬਾਰੇ, ਕਿਉਂਕਿ ਉਹ ਚਰਚਾ ਦਾ ਵਿਸ਼ਾ ਬਣਿਆ।
Leptospirosis.
Leptospirosis ਸਪਾਇਰੋਸਿਸ ਸਪਾਇਰੋਸਿਸ, ਸੌਰੀ, ਮੈਂ ਠੀਕ ਨਹੀਂ ਪ੍ਰੋਨਾਂਸ ਕੀਤਾ ਜੀ।
Leptospirosis.
ਤੇ ਉਹ ਕਿਉਂਕਿ ਚਰਚਾ ਦਾ ਵਿਸ਼ਾ ਇਸ ਕਰਕੇ ਬਣਿਆ, ਜਿਵੇਂ ਪਹਿਲਾਂ ਦੱਸ ਚੁੱਕਿਆ ਕਿ ਸੀਐਮ ਪੰਜਾਬ Bhagwant Mann ਨੂੰ ਦਾ ਜਿਹੜਾ ਡਾਇਗਨੋਸ ਕੱਲ ਫੋਰਟਿਸ ਵਾਲਿਆਂ ਨੇ ਦਿੱਤਾ, ਉਹ ਉਹਦੇ ਨਾਲ ਜੁੜਿਆ ਹੋਇਆ ਸੀ ਇਸ ਕਰਕੇ। ਹਾਲਾਂਕਿ ਉਹਨਾਂ ਨੂੰ ਛੁੱਟੀ ਹੋ ਚੁੱਕੀ ਹੈ, ਉਹ ਘਰ ਆ ਚੁੱਕੇ ਨੇ। ਅਸੀਂ ਉਹਨਾਂ ਦੀ ਅੱਛੀ ਸਿਹਤ ਦੇ ਲਈ ਦੁਆ ਵੀ ਕਰਦੇ ਹਾਂ। ਤੇ ਹਰਸ਼ਿੰਦਰ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮੈਂ ਮੈਂ ਭਾਜੀ ਤੁਹਾਡੇ ਨਾਲ ਸ਼ਾਮਲ ਆ ਜੀ ਕਿ ਸਰਬੱਤ ਦੇ ਭਲੇ ਦੀ ਕਰੀ ਦੀ ਹੈ ਜੀ ਅਰਦਾਸ। ਨਾਲ ਇਹ ਵੀ ਕਿਹਾ ਜਾਂਦਾ ਨਾ ਵੀ ਕਿਸੇ ਦੇ ਬਾਬਤ ਜਦੋਂ ਮਾੜਾ ਸੋਚਦੇ ਆ ਤੇ ਸਾਡਾ ਆਪਣਾ ਵੀ ਨਾਲੋਂ ਨਾਲ ਮਾੜਾ ਹੁੰਦਾ। ਸੋ ਕੋਈ ਵੀ ਬਤੌਰ ਇੱਕ ਡਾਕਟਰ ਅਸੀਂ ਤਾਂ ਅਰਦਾਸ ਸਾਰਿਆਂ ਲਈ ਕਰਦੇ ਹਾਂ, ਸਮੁੱਚੇ
ਬਿਲਕੁਲ, ਸ਼ੁਕਰ ਹੈ, ਸ਼ੁਕਰ ਹੈ ਵੀ ਉਹ ਠੀਕ ਠਾਕ ਆ ਗਏ ਨੇ ਵਾਪਸ, ਮਤਲਬ ਉਹਨਾਂ ਦਾ ਇਲਾਜ ਮੌਕੇ ਸਿਰ ਹੋ ਗਿਆ। ਠੀਕ ਹੈ, ਸ਼ੁਕਰ ਹੈ ਇਸ ਗੱਲ ਦਾ ਇਹ ਵੀ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।